ਪੰਜਾਬ ਦੇ ਲੋਕੋ, ਜ਼ਰਾ ਸੋਚੋ, ਪੰਜਾਬ ਦੇ ਪਾਣੀਆਂ ਦਾ ਹਾਲ ਦੇਖੋ। ਇਹ ਪਾਣੀ ਨਹੀਂ, ਸਾਰਾ ਕੈਮੀਕਲ ਆ। ਪੰਜਾਬ ਦੇ ਦਰਿਆਵਾਂ 'ਚ ਕੌਣ ਪਾ ਰਿਹਾ ਹੈ ਕੈਮੀਕਲ? ਜਦੋਂ ਗੁਰੂ ਨਾਨਕ ਸਾਹਿਬ ਕਹਿੰਦੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬਾਨ ਨੇ ਇੰਨੀ ਵੱਡੀ ਮਹੱਤਤਾ ਦਿੱਤੀ। ਜਦੋਂ ਵੋਟਾਂ ਆਉਂਦੀਆਂ, ਜਿਹੜੇ ਤੁਹਾਡੇ ਤੋਂ ਵੋਟਾਂ ਮੰਗਦੇ ਆ, ਚਾਹੇ ਸਰਪੰਚੀ ਦੀਆਂ ਵੋਟਾਂ ਹੋਣ, ਚਾਹੇ ਐਮਐਲਏ ਦੀਆਂ, ਐਮਪੀ ਦੀਆਂ, ਉਦੋਂ ਪੰਜਾਬ ਦੇ ਲੋਕ ਕਿਉਂ ਨਹੀਂ ਸਵਾਲ ਕਰਦੇ ਉਹਨਾਂ ਨੂੰ ਕਿ ਬਈ ਆਹ ਮਸਲਾ ਕੌਣ ਹੱਲ ਕਰਕੇ ਦਊਗਾ? ਕੌਣ ਪੰਜਾਬ ਦੇ ਦਰਿਆਵਾਂ ਦਾ ਪਾਣੀ ਸਾਫ਼ ਕਰਕੇ ਦਊਗਾ? ਕੌਣ ਰੋਕੂਗਾ? ਕੌਣ ਕਾਨੂੰਨ ਬਣਾਊਗਾ? ਕੌਣ ਸਖਤੀ ਕਰੂਗਾ? ਕੌਣ ਇਹ ਕੈਮੀਕਲ ਜਿਹੜਾ ਪਾਣੀ 'ਚ ਪੈ ਰਿਹਾ ਇਹਨੂੰ ਰੋਕੂਗਾ? ਬਹੁਤ ਵੱਡੇ ਸਵਾਲ ਨੇ, ਕਿਉਂਕਿ ਜੇ ਆਪਾਂ ਗੁਰੂ ਸਾਹਿਬ ਦੀ ਗੱਲ ਨਾ ਮੰਨੀਏ, ਆਪਾਂ ਕਹਿੰਦੇ ਆਪਾਂ ਬਾਣੀ ਪੜ੍ਹਦੇ ਹਾਂ, ਗੁਰਦੁਆਰੇ ਰੋਜ਼ ਜਾਂਦੇ ਹਾਂ, ਬਹੁਤ ਕੁਝ ਕਰਦੇ ਹਾਂ, ਪਾਠ ਕਰਾਉਂਦੇ ਹਾਂ, ਪਰ ਜੇ ਤੁਸੀਂ ਗੁਰੂ ਦੀ ਗੱਲ ਨਹੀਂ ਮੰਨਦੇ ਤਾਂ ਉਹ ਪਾਠ ਕਰਨ ਦਾ ਜਾਂ ਉਹਦੇ ਵਿੱਚ ਕੋਈ ਫਾਇਦਾ ਨਹੀਂ। ਆ ਕੇ ਜਲ ਪ੍ਰਵਾਹ ਕਰਦੇ ਆ, ਮੱਥੇ ਟੇਕਦੇ ਆ ਕਿ ਵੀ ਅਸੀਂ ਬਹੁਤ ਪੁੰਨ ਦਾ ਕੰਮ ਕਰਕੇ ਚੱਲੇ ਆ, ਪਰ ਗੁਰੂ ਨਾਨਕ ਸਾਹਿਬ ਨੇ ਜੋ ਗੱਲ ਕਹੀ ਆ ਉਹਨੂੰ ਆਪਾਂ ਕਦੋਂ ਮੰਨਣ ਲੱਗਾਂਗੇ? ਅਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਂਦੇ ਆ, ਉੱਥੇ ਗੁਰੂ ਨੂੰ ਨਤਮਸਤਕ ਹੁੰਦੇ ਆ, ਇਸੇ ਕਰਕੇ ਹੁੰਦੇ, ਗੁਰੂ ਤੇਰੀ ਅਸੀਂ ਗੱਲ ਮੰਨਦੇ ਆ, ਪਰ ਆਹ ਪੰਜਾਬ ਦੇ ਪਾਣੀਆਂ ਨੂੰ ਫਿਰ ਕਿਉਂ ਹੋ ਗਿਆ? ਜੇ ਤੁਸੀਂ ਗੱਲ ਮੰਨਦੇ ਆ, ਜੇ ਤੁਸੀਂ ਗੱਲ ਮੰਨਦੇ ਹੁੰਦੇ ਤਾਂ ਪਾਣੀ ਤੁਹਾਨੂੰ ਸਾਫ਼ ਦਿਖਣਾ ਸੀ। ਜੇ ਤੁਸੀਂ ਗੱਲ ਮੰਨਦੇ ਹੁੰਦੇ, ਇਹ ਤਾਂ ਚਲੋ ਵੱਖਰੀ ਗੱਲ ਆ, ਉਹਨਾਂ ਉਹਨਾਂ ਪਾਣੀਆਂ ਜਿੱਥੇ ਗੁਰੂ ਸਾਹਿਬ ਆਪ ਗਏ ਆ, ਚਾਹੇ ਉਹ ਬੁੱਢੇ ਦਰਿਆ ਦੀ ਗੱਲ ਆ, ਚਾਹੇ ਉਹ ਵੇਈ ਨਦੀ ਦੀ ਗੱਲ ਆ, ਠੀਕ ਹੈ, ਉਹ ਸਾਰੇ ਹੀ ਪਾਣੀ ਖਰਾਬ ਨੇ। ਇੱਕ ਬਹੁਤ ਵੱਡਾ ਮਸਲਾ, ਸੋਚਣ ਦੀ ਲੋੜ ਆ, ਵਿਚਾਰਨ ਦੀ ਲੋੜ ਆ। ਜੇ ਹੁਣ ਨਾ ਵਿਚਾਰਿਆ ਤਾਂ ਤੁਸੀਂ ਕਦੇ ਵੀ ਇਸ ਚੀਜ਼ ਨੂੰ ਵਿਚਾਰ ਨਹੀਂ ਸਕਦੇ ਤੇ ਸੁਧਾਰ।